ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਆ, ਜ਼ਿਲ੍ਹੇ ਮੋਗੇ ਦੇ ਵਿੱਚ ਆ ਤੇ ਬੱਬੇ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਾਨਵਰ ਤਿੰਨ ਤੁਹਾਡੀ ਕਚਹਿਰੀ ਦੇ ਵਿੱਚ ਆ। ਤਿੰਨਾਂ ਜਾਨਵਰਾਂ ਦੀ ਡਿਟੇਲ ਜਾਣਕਾਰੀ ਆਪਾਂ ਮਾਲਕ ਤੋਂ ਲੈਣੀ ਆ ਮਿੱਤਰੋ। ਆਓ ਮਿਲਦੇ ਆ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਬੱਬੇ ਬਾਈ।
ਹੋਰ ਬਾਈ ਸਰਬੇ ਠੀਕ ਠਾਕ ਆ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹੋਰ ਸਿਹਤਾਂ ਪਰਿਵਾਰ?
ਬਹੁਤ ਵਧੀਆ ਸਰਵੇ ਬਹੁਤ।
ਅੱਛਾ, ਇਹ ਝੋਟੀ ਦੀ ਕੀ ਡਿਟੇਲ ਆ ਪਹਿਲੇ ਨੰਬਰ ਵਾਲੀ ਦੀ?
ਇਹ ਸਰਬੇ ਨੂੰ ਤੇਈਵਾਂ ਦਿਨ ਅੱਜ ਬਣੀ ਨੂੰ ਹੋ ਗਿਆ ਹੈ।
ਜੀ।
ਇਹ ਆਪਾਂ ਤੋਂ ਹੀ ਬਣਵਾ ਕੇ ਲਗਾਏ ਸੀ, ਆਪਣੇ ਮਾਲੀ ਤੋਂ ਹੀ ਕ੍ਰਾਸ ਹੋਈ ਹੈ ਇਹ।
ਠੀਕ ਹੈ ਬਾਈ ਜੀ।
ਤੇ ਹੈ ਰੋਡੇ ਬਲੱਡ ਲੈਣਾ ਇਹ।
ਠੀਕ ਹੈ ਜੀ।
ਮੂੰਹ ਮੱਥਾ ਜਾਣੀ ਵੇਖੋ ਤੁਸੀਂ, ਸਿੰਗ ਸੁੰਗ ਕਿੰਨਾ ਸੁਨੱਖਾ, ਸਿੱਧਾ ਪਟਾ।
ਹੂੰ, ਚੰਗੀ ਹੈ। ਲੈ ਦੰਦੋ ਕਿਵੇਂ ਬਾਈ ਦੰਦੋ?
ਦੰਦ ਨਹੀਂ ਆ ਮੈਂ ਵੇਖਿਆ, ਦੁੰਦ ਵੀ ਹੋਊਗੀ ਵੈਸੇ ਤਾਂ, ਕੋ ਤਿੰਨਾਂ ਸਾਲਾਂ ਦੀ ਸੀਗੀ।
ਠੀਕ ਠੀਕ, ਦੋਂਦੀ ਹੋ ਗਈ। ਹਾਂ, ਝੋਟੀ ਚੰਗੀ ਸੋਹਣੀ ਬਹੁਤ ਆ ਨਾ, ਹੈ ਸੋਹਣੀ ਬਹੁਤ।
ਹਾਂ ਹਾਂ, ਬਹੁਤ ਸੁਨੱਖੀ ਆ, ਪੈਰ ਚਾਰੇ ਪੈਰ। ਫਿਰ ਸਰਬੇ ਵੱਡੀ ਗੱਲ ਆਉਂ ਐ, ਵੇਖੋ ਤੁਸੀਂ ਵੀ, ਲੈ ਜਿਵੇਂ ਮਰਜੀ ਲੈ ਲੈ ਲੈ, ਮੈਂ ਨਾ ਬਾਹਲੀ ਜਰਾ ਜਮਾ, ਮੈਂ ਨਾ ਵੀ ਸਰਾਈ ਕਰਾਈ ਫਿਰਦੀ, ਲੈ ਜਿਵੇਂ ਮਰਜੀ ਲੈ ਖਿੱਚੀ ਚੱਲੋ, ਲੈ ਜਮਾ ਲੈ ਐਂ ਹਿੱਲ ਕੇ ਫਿਰ ਆਈ ਨਹੀਂ ਬਈ ਇੱਧਰ ਦੀ ਐ, ਲੈ ਇੱਧਰ ਦੀ ਜਿਵੇਂ ਮਰਜੀ ਲੈ।
ਹੂੰ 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 ਸੀਲ ਭਣ ਬਹੁਤ ਆ ਹਨਾ। ਹੂੰ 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 ਨਹੀਂ ਠੀਕ ਆ ਬਾਈ, ਸੋਹਣੀ ਸੋਹਣੀ ਬਹੁਤ ਆ ਕੱਟੀ। ਤੋਰੀ ਬਾਈ ਮਾੜੀ ਖੋਲੀ।
ਹੂੰ ਖੋਲ ਬਈ,
ਹੂੰ, ਰੇਟ ਤਾਂ ਫੋਨ ਤੇ ਹੀ ਰਹਿਣੇ ਆ ਹਨਾ।
ਫੋਨ ਤੇ ਹੀ ਕਰ ਲਾਂਗੇ।
ਹੂੰ, ਠੀਕ ਆ ਬਾਈ। ਲੈ ਵੀ ਮਿੱਤਰੋ, ਅਠਾਈਆਂ ਦਿਨਾਂ ਦੀ ਕਿੰਨੇ ਦੀ ਆਖਿਆ ਜੀ?
ਤੇਈਆਂ ਦਿਨਾਂ ਦੀ।
ਤੇਈਆਂ ਦਿਨਾਂ ਦੀ, ਮੰਨ ਲਓ ਤੇਈਆਂ ਦਿਨਾਂ ਦੀ ਗੱਭਣ, ਆਪਣੇ ਕੈਪਟਨ ਤੋਂ ਹੀ ਗੱਭਣ ਆ ਹਨਾ।
ਹਾਂ, ਇਹ ਤੋਂ ਹੀ ਗੱਭਣ ਹੈ।
ਹਾਂ ਠੀਕ ਆ। ਆਪਦਾ ਕੋਈ ਪਤਾ ਇਹਦਾ ਕਿ ਨਹੀਂ ਬਾਈ?
ਆਪਦੀ ਮਾਂ ਬਹੁਤ ਚੰਗੀ ਸੀ, ਸਤਾਰਾਂ ਅਠਾਰਾਂ ਕਿਲੋ ਦੁੱਧ ਮਾਂ ਥੱਲੇ ਸੀ ਇਹਦੀ ਥੱਲੇ।
ਠੀਕ ਆ ਵੀ ਇਹਦਾ ਉਂਝ ਨਹੀਂ ਪਤਾ ਆਪਾਂ ਨੂੰ ਕਿਹੜੇ ਦੀ। ਠੀਕ ਆ।
ਨਹੀਂ, ਮਾਂ ਜਿਹੜੀ ਸੀਗੀ ਇਹਦੀ ਉਹ ਸੁਖਮੰਦਰ ਵਾਲੇ ਦੀ ਸੀ।
ਹੂੰ, ਠੀਕ ਆ ਬਾਈ।
ਹਾਂ
ਤੇ ਇਹ ਮੈਂ ਬਹੁਤ ਮੈਂ ਬਹੁਤ ਚੰਗੀ ਬਣੂਗੀ ਬਾਈ।
ਹਾਂ, ਮੈਂ ਬਹੁਤ ਝੋਟੀ ਨਾ ਅੰਗ ਪੈਰ ਬਹੁਤ ਚੰਗੇ, ਪਿੰਡਾ ਕਾਗਜ਼ ਵਰਗਾ ਪਿੰਡਾ ਹੈ।
ਹੂੰ ਹੂੰ ਝੋਲੀ ਝਾਲੀ, ਹੂੰ ਝੋਲੀ ਝਾਲੀ ਬਹੁਤ ਚੰਗੀ ਆ ਵੇਖੋ।
ਹਾਂ,
ਹੂੰ, ਨਹੀਂ ਠੀਕ ਆ ਬਾਈ, ਓਕੇ ਆ ਜਾਵਾ ਯਾਰ। ਹੂੰ, ਲੈ ਪੁੱਤ ਵਿਖਾਈ ਝੋਲੀ ਕਰਾਂ ਦੀ ਇਹਦੀ। ਹੂੰ, ਨਹੀਂ ਠੀਕ ਆ ਬਾਈ, ਬਰੀਕੀ।
ਲੈ ਝੋਲੀ ਝਾਲੀ ਤੇ ਜਿਵੇਂ ਮਰਜ਼ੀ ਟਿਕਾ ਕੇ ਵਿਖਾ ਦੇ, ਆ ਜਾ।
ਹੂੰ
ਇਹ ਕਿਹੜਾ ਹੈਲਦੀ ਕਰਮ ਵਾਲੀ, ਲੈ
ਹੂੰ ਲੈ ਦੇਖੋ ਜਰਾ ਹਰ ਪੱਖ ਤੋਂ।
ਬਾਹਲੀ ਠੰਡੀ ਸੀ ਲੈ ਯਾਰਾ।
ਹੂੰ, ਤੇ ਬਾਈ ਦੋ ਨੰਬਰ ਤੇ ਕੱਟੀ ਆ ਜਿਹੜੀ
ਇਹ ਸਰ ਮੈਂ ਧੰਨੇ ਸ਼ੀ ਦਾ ਦਰਸ਼ਨ ਵਾਲੇ ਦੇ ਬਾਬਰ ਦੀ ਹੈ, ਟੂ ਦੀ।
ਬਾਬਰ ਦੀ, ਠੀਕ ਆ।
ਹਾਂ, ਇਹ ਡੇਢ ਸਾਲ ਦੀ ਹੈ।
ਕਿੰਨੇ ਚਿਰ ਦੀ ਆ ਬਾਈ ਇਹ? ਡੇਢ ਸਾਲ ਦੀ, ਠੀਕ ਆ।
ਹਾਂ, ਤੇ ਫੋਨ ਤੇ ਹੀ ਕਰ ਲਾਂਗੇ ਸਰ ਵੇ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ? ਠੀਕ ਆ ਬਾਈ, ਠੀਕ ਆ। ਤੇ ਤੋਰੀ ਬਾਈ ਮਾੜੀ ਜੀ, ਕੱਟੀ ਚੰਗੀ ਆ ਹਨਾ।
ਹਾਂ, ਤਾਂ ਪੂਰੇ ਅੰਗ ਪੈਰ ਬਹੁਤ ਚੰਗੇ ਲੱਗੇ ਆ, ਥਣ ਬਹੁਤ ਮੋਟਾ ਲੱਗਿਆ।
ਕਟਿੰਗ ਕੁਟਿੰਗ ਇਹਦੀ ਵੀ ਹੋਈ ਹੁੰਦੀ ਕਿਤੇ ਤੇ ਬਣ ਜਾਣੀ ਟਿਕਾਣੇ ਤੇ ਹੈ।
ਹਾਂਜੀ, ਫਿਰ ਸਿੰਗ ਬਹੁਤ ਚੰਗਾ, ਨਾਲ ਹੀ ਘਕਾ ਗਈ ਸਿੰਗੀ।
ਹੂੰ ਹੂੰ ਤੇ ਸਿੰਗ ਦੋਵਾਂ ਕੱਟੀਆਂ ਦੀ ਚੰਗੇ, ਇਹਦਾ ਵੀ ਚੰਗੇ ਵੱਡੀ।
ਹਾਂ, ਬਹੁਤ ਚੰਗੇ ਆ।
ਹੂੰ, ਠੀਕ ਆ, ਓਕੇ।
ਲਿਆ ਬਾਈ ਮੋੜ ਬਾਈ।
ਲੈ ਆ ਬਈ।
ਹੂੰ, ਨਹੀਂ ਠੀਕ ਆ ਬਾਈ। ਹੂੰ, ਬਣਦੇ ਇੱਥੇ ਬਾਈ ਮੇਰੇ ਯਾਰ। ਨਹੀਂ ਠੀਕ ਆ ਯਾਰ, ਹਨਾ ਕੁੱਲ ਮਿਲਾ ਕੇ ਆ ਟਿਕਾਣੇ ਤੇ ਹੀ ਰਾਜਾ ਵਾ ਹਨਾ।
ਹੂੰ ਤੇ ਫਿਰ ਥਣ ਥੁਣ ਦੂਜਾ ਇਹਦਾ ਵੀ ਬਹੁਤ ਚੰਗਾ ਲੱਗਿਆ।
ਹੂੰ ਹੂੰ, ਓਕੇ ਆ। ਤੇ ਇਹ ਹੈਗੀ ਡੇਢ ਸਾਲ ਦੀ ਹੈ।
ਡੇਢ ਸਾਲ ਦੀ।
ਠੀਕ ਆ ਬਾਈ।
ਹਾਂ,
ਕੱਟੀ ਦੀ ਮੰਨ ਲਾ ਜਦੋਂ ਚਮੜੀ ਚੁਮੜੀ ਕੰਮ ਦੀ ਬਾਹਲੀ ਆ ਹਨਾ।
ਮੈਂ ਨਾ ਯਾਰ ਵੀ ਦੂਜਾ ਵੀ ਫਿਰ ਸਿੰਗ ਅੰਗ ਪੈਰ ਬਹੁਤ ਚੰਗੇ ਲੱਗੇ ਐ।
ਹੂੰ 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 ਹੂੰ, ਵੀ ਜਿਹੜਾ ਸਾਂਭ ਲੂਗਾ ਵਧੀਆ ਰਹਿ ਜਾਊਗਾ।
ਹਾਂ, ਜਾਣੀ ਮੰਨ ਕੇ ਚੱਲੋ ਵੀ ਛੇ ਮਹੀਨੇ ਲੈ ਸਾਂਭ ਲਵੇ ਕੱਟੀ ਨੂੰ ਤੇ ਮੈਂ ਨਾ ਵੀ ਕੱਟੀ।
ਹੂੰ ਹੂੰ, ਤੇ ਇੱਕ ਉਹ ਪਰਲੀ ਨਿੱਕੀ ਕਾਲੀ ਲਿਆਈ ਖੋਲ ਕੇ ਬਈ ਇਹਨੂੰ।
ਉਹ ਸਰ ਵਿਚਾਰ ਤਾਂ ਮੇਰਾ ਸੀਗਾ ਰੱਖਣ ਦਾ, ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਸਹੀ ਦੱਸਦਾ ਵੀ ਮਾਂ ਉਹਦੀ ਥੱਲੇ ਝੋਲੀ ਵੇਖੋ ਇਹਦੀ ਬਈ ਪੂਰਾ ਚੰਗਾ।
ਹੂੰ ਹੂੰ,
ਆਪਾਂ ਤੋਕੜ ਗੱਭਣ ਮੈਂ ਲਿਆਂਦੀ ਸੀਗੀ ਤੇ ਦੁੱਧ ਸੀਗਾ ਵੀਹ ਇੱਕੀ ਕਿਲੋ।
ਠੀਕ ਆ। ਅੱਛਾ ਬਈ ਇਹ ਕਿੰਨੇ ਚਿਰ ਦੀ ਆ ਵੈਸੇ?
ਇਹ ਸਰ ਵੀ ਆਪਾਂ ਮੰਨ ਕੇ ਚੱਲੋ ਵੀ ਹੁਣ ਮੈਂ ਵੇਚੀ ਐ, ਉਹਦੇ ਨਾਲ ਆਈ ਸੀਗੀ ਤੇ ਵੀ ਮੰਨ ਕੇ ਚੱਲੋ ਵੀ ਡੇਢ ਕੁ ਮਹੀਨੇ ਬਾਅਦ ਪਸ਼ੂ ਵੀ ਗੱਭਣ ਹੋ ਜਾਂਦਾ।
ਠੀਕ ਆ, ਠੀਕ ਆ। ਹਾਂ, ਤੇ ਸਾਲ ਕੋਈ ਸਵਾ ਸਾਲ ਦੀ ਰੱਖ ਲੈਂਦੇ ਆ ਹਨਾ।
ਹਾਂ, ਬਸ ਇੱਥੇ ਜੇ ਨਹੀਂ ਬਾਹਲੀ ਚੰਗੀ ਹੈ ਨਾ, ਮੈਂ ਨਾ ਵੀ ਜਿਵੇਂ ਮਾਂ ਦੀ ਸੀਗੀ ਉਵੇਂ ਹੀ ਆ।
ਝੋਲੀ ਝਾਲੀ ਵਾਕਈ ਬਹੁਤ ਚੰਗੀ ਆ ਹਨਾ। ਹੂੰ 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 ਹੂੰ,
ਤੁਸੀਂ ਟਿਕਾ ਕੇ ਝੋਲੀ ਵਿਖਾਓ, ਝੋਲੀ ਦਾ ਤਾਂ
ਅਸੀਂ ਤਾਂ ਹੁਣੇ ਹੀ ਜਾਣੀ ਕਿ ਬਹੁਤ।
ਹਾਂ ਲੈ ਹਾਂ,
ਥਣ ਥੁਣ ਵੇ ਚੰਗਾ ਕਿੱਦਾਂ ਹਨਾ। ਹੂੰ, ਤੇ ਇਹ ਵੀ ਫਿਰ ਰੇਟ ਫੋਨ ਤੇ ਹੀ ਇਹਦਾ ਵੀ।
ਫੋਨ ਤੇ ਹੀ ਕਰ ਲਾਂਗੇ ਸਰ ਵੇ।
ਠੀਕ ਆ ਬਾਈ, ਠੀਕ ਆ ਜੀ। ਲੈ ਵੀ ਮਿੱਤਰੋ, ਇਹ ਤਿੰਨ ਜਾਨਵਰ ਬਾਈ ਬੱਬੇ ਦੇ ਕੋਲੇ ਪਿੰਡ ਰੋਡੇ ਦੇ ਵਿੱਚ। ਬਾਈ ਆਪਣਾ ਨੰਬਰ ਬੱਬੇ ਬਾਈ ਅਠਾਨਵੇਂ ਸੱਤ ਹੂੰ ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਬਾਈ ਦਾ ਨੰਬਰ ਆ ਮਿੱਤਰੋ।
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ, ਸੋਲਾਂ ਦੋ ਸੌ ਬੱਤੀ। ਹਾਂਜੀ।
ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ ਵਾ। ਬੱਬਾ ਬਾਈ ਦਾ ਨਾਮ ਆ ਤੇ ਮਿੱਤਰੋ ਵੱਡਾ ਨਾਮ ਨਾ ਵੀ ਵਪਾਰ ਲੈਣ ਦੇ ਵਿੱਚ ਜਾਂ ਬਰੀਡਿੰਗ ਦੇ ਵਿੱਚ ਹੈਗਾ ਬਾਈ ਦਾ। ਧੰਨਵਾਦ।